ਦੋਸਤੋ, ਸਹੀ ਟਾਈਮ ਤੇ ਲਿਆ ਗਿਆ ਫੈਸਲਾ ਤੁਹਾਨੂੰ ਸਫਲਤਾ ਦੇ ਸਕਦਾ, ਸਹੀ ਟਾਈਮ ਤੇ ਗਲਤ ਲਿਆ ਗਿਆ ਫੈਸਲਾ ਤੁਹਾਨੂੰ ਉਹ ਪਿੱਛੇ ਵੱਲ ਧਕੇਲ ਸਕਦਾ। ਆ ਜਿਹੜਾ ਵਛੇਰਾ ਤੁਸੀਂ ਦੇਖ ਰਹੇ ਹੋ, ਜਿਹਦੀ ਆਪਾਂ ਸਰਾ ਦੀ ਵੀਡੀਓ ਪਾਈ ਸੀਗੀ, ਇਹਨੂੰ ਸਰਾ ਹੋਇਆ ਸੀਗਾ। ਆ ਦੂਜੇ ਦਿਨ ਤੁਸੀਂ ਰਿਕਵਰੀ ਦੀ ਵੀਡੀਓ ਦੇਖ ਸਕਦੇ ਹੋ ਵੀ ਕਿੰਨੀ ਰਿਕਵਰੀ ਹੋਈ ਸਿਰਫ ਦੂਸਰੇ ਦਿਨ। ਬਸ ਇਹਦੇ 'ਚ ਇੱਕੋ ਇੱਕ ਰਾਜ ਆ ਵੀ ਇਹਦੇ ਜਿਹੜਾ ਟ੍ਰੀਟਮੈਂਟ ਆ ਉਹ ਸਹੀ ਹੋਇਆ ਤਾਂ ਇੰਨੀ ਰਿਕਵਰੀ ਹੋਈ। ਤੇ ਹੁਣ ਮੈਂ ਤੁਹਾਡੇ ਨਾਲ ਜਿਹੜੀ ਅੱਜ ਗੱਲ ਸ਼ੇਅਰ ਕਰਨ ਲੱਗਿਆ, ਇਹ ਇੱਕੋ ਹੀ ਨਹੀਂ, ਇੱਕ ਹੋਰ ਵੀਡੀਓ ਪਾਉਂਗਾ ਮੈਂ, ਉਹ ਇੱਕ ਮਹੀਨੇ ਬਾਅਦ ਠੀਕ ਹੋਈ ਆ ਵਛੇਰੀ। ਮੈਂ ਜਿਹੜੀ ਅੱਜ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ, ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ ਸੀ, ਟ੍ਰੀਟਮੈਂਟ ਵੀ ਦੱਸੂਗਾ ਕੀ ਹੁੰਦਾ। ਟ੍ਰੀਟਮੈਂਟ ਹਮੇਸ਼ਾ ਹੀ ਸਿੰਪਟੋਮੈਟਿਕ ਹੁੰਦਾ। ਤੇ ਇੱਕ ਵਛੇਰੀ ਨੂੰ 1-1.5 ਮਹੀਨੇ ਬਾਅਦ ਖੜੀ ਹੋਈ ਆ ਉਹ ਪੂਰੀ। ਰਾਜਸਥਾਨ ਚ ਗਿਆ ਸੀਗਾ ਮੈਂ, ਅਨੂਪਗੜ੍ਹ, ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗਾ। ਹੁਣ ਕਈ ਭਰਾਵਾਂ ਦੇ ਕਮੈਂਟ ਆਏ ਸੀਗੇ ਵੀ ਉਹ ਸਰਾ ਵਾਲੀ ਵੀਡੀਓ ਦੇਖ ਕੇ ਵੀ ਅਸੀਂ ਵੀ ਵੈਕਸੀਨ ਲਵਾਉਣੀ ਆ। ਬਹੁਤ ਸਾਰੇ ਸੱਜਣ ਕਹਿੰਦੇ ਵੀ ਸਾਡੇ ਵੈਕਸੀਨ ਲੱਗੀ ਹੋਈ ਆ। ਮੈਂ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦਿੰਦਾ ਦੋਸਤੋ, ਇਹਦੇ 'ਚ ਕੋਈ ਵੈਕਸੀਨੇਸ਼ਨ ਮਤਲਬ ਕੋਈ ਪਾਰਟੀਕੂਲਰ ਆਉਂਦੀ ਹੋਵੇ ਤਾਂ ਉਹਦੇ ਬਾਰੇ ਕਹਿ ਨਹੀਂ ਸਕਦੇ, ਮੈਂ ਅੱਜ ਤੱਕ ਨਹੀਂ ਦੇਖੀ ਹੈਗੀ। ਇਹਦੇ 'ਚ ਐਂਟੀਡੋਟ ਆਉਂਦੇ ਆ। ਐਂਟੀਡੋਟ ਤੇ ਵੈਕਸੀਨ ਦੇ ਵਿੱਚ ਕਾਫੀ ਫਰਕ ਹੁੰਦਾ, ਵੀਡੀਓ ਨੂੰ ਧਿਆਨ ਨਾਲ ਸਮਝਿਓ। ਐਂਟੀਡੋਟ ਕੀ ਹੁੰਦਾ? ਮੰਨ ਲਓ ਵੀ ਜਿਹੜਾ ਕੋਈ ਵੀ ਮਤਲਬ ਕਮਜ਼ੋਰ, ਚਾਹੇ ਉਹ ਬੈਕਟੀਰੀਆ ਚਾਹੇ ਵਾਇਰਸ ਆ, ਜਦੋਂ ਉਹਨੂੰ ਐਨਵਾਇਰਮੈਂਟ ਹੀ ਨਹੀਂ ਮਿਲਦਾ ਸਰਵਾਈਵ ਕਰਨ ਲਈ, ਮਤਲਬ ਭਾਵ ਉਹ ਉਹਦੇ ਬਾਡੀ ਦੇ ਵਿੱਚ ਸਰਵਾਈਵ ਹੀ ਨਹੀਂ ਕਰਦਾ, ਉਹਨੂੰ ਉਹ ਐਂਟੀਡੋਟ ਉਹਨੂੰ ਮਾਰ ਦਿੰਦਾ, ਜਿਵੇਂ ਸੱਪ ਦਾ ਐਂਟੀਡੋਟ ਹੁੰਦਾ। ਠੀਕ ਹੈ ਜੀ, ਉਹਨੂੰ ਆਪਾਂ ਐਂਟੀਡੋਟ ਕਹਿੰਦੇ ਆ, ਜਾਣੀ ਉਹਨੂੰ ਕਾਟ ਕਰਦਾ। ਤੇ ਜਿਹੜਾ ਵੈਕਸੀਨੇਸ਼ਨ ਹੁੰਦਾ ਉਹ ਬਾਡੀ ਦੀ ਇਮਿਊਨਿਟੀ ਬਣਾਉਂਦਾ ਹੁੰਦਾ। ਇਮਿਊਨਿਟੀ ਕਿੱਦਾਂ ਬਣਾਉਂਦਾ? ਜਿਵੇਂ ਮੰਨ ਲਓ ਕੋਈ ਟੈਟਨਸ ਦਾ ਬੈਕਟੀਰੀਆ, ਉਹ ਬਾਡੀ ਦੇ ਵਿੱਚ ਆਪਾਂ ਉਹਨੂੰ ਟੈਟਨਸ ਦਾ ਪਹਿਲਾਂ ਇੰਜੈਕਸ਼ਨ ਦੇਤਾ, ਉਹ ਟੈਟਨਸ ਦਾ ਇੰਜੈਕਸ਼ਨ ਦੇਣ ਨਾਲ ਉਹਦੀ ਬਾਡੀ ਉਹ ਕਮਜ਼ੋਰ ਜਿਹੜੇ ਬੈਕਟੀਰੀਆ ਨੇ ਉਹਦੇ ਨਾਲ ਲੜਨਾ ਸਿੱਖ ਜਾਂਦੀ ਹੈ। ਤੇ ਫਿਰ ਜਦੋਂ ਅਸਲ ਦੇ ਵਿੱਚ ਜਿਹੜੇ ਹੈਲਦੀ ਟੈਟਨਸ ਦੇ ਬੈਕਟੀਰੀਆ ਆਉਂਦੇ ਨੇ, ਉਹਨਾਂ ਨਾਲ ਵੀ ਬਾਡੀ ਲੜ ਲੈਂਦੀ ਹੈ, ਉਹਨਾਂ ਨੂੰ ਬਾਡੀ ਦੇ ਉੱਤੇ ਕੈਪਚਰ ਨਹੀਂ ਕਰਨ ਦਿੰਦੀ। ਉਹ ਇੱਕ ਇਮਿਊਨਿਟੀ ਵਧਾਉਣ ਵਾਲੀ ਚੀਜ਼ ਹੈ, ਇਹ ਇੱਕ ਐਂਟੀਡੋਟ ਆ। ਇਹਦੇ 'ਚ ਹੋ ਸਕਦਾ ਮੈਂ ਕਲੀਅਰ ਕਰ ਸਕਿਆ ਹੋਵਾਂ ਫਰਕ ਇਹਦਾ, ਬਾਕੀ ਤੁਸੀਂ ਜੇ ਕੋਈ ਡਾਊਟ ਹੋਇਆ ਕਮੈਂਟ ਕਰ ਦਿਓ। ਤੇ ਵੈਕਸੀਨੇਸ਼ਨ ਦੀ ਇੱਕ ਖਾਸੀਅਤ ਰਹਿੰਦੀ ਆ, ਜਦੋਂ ਜਿਹੜੀ ਬਿਮਾਰੀ ਹੋ ਗਈ ਉਹਦੀ ਵੈਕਸੀਨੇਸ਼ਨ ਕਦੇ ਵੀ ਨਹੀਂ ਲੱਗਦੀ। ਭਾਵ ਤੁਹਾਨੂੰ ਟੈਟਨਸ, ਮਤਲਬ ਕਿਸੇ ਜਾਨਵਰ ਨੂੰ ਟੈਟਨਸ ਆ ਗਈ, ਉਦੋਂ ਬਾਅਦ ਉਹਦੀ ਟੈਟਨਸ ਦੀ ਵੈਕਸੀਨ ਨਹੀਂ ਲੱਗਦੀ ਹੈਗੀ। ਜੇ ਉਦੋਂ ਬਾਅਦ ਤੁਸੀਂ ਟੈਟਨਸ ਦੀ ਵੈਕਸੀਨ ਲਾਉਂਦੇ ਹੋ ਤਾਂ ਉਹਦੇ 95% ਚਾਂਸ ਇਹ ਹੋ ਜਾਂਦੇ ਨੇ ਵੀ ਉਹ ਰਿਕਵਰ ਨਹੀਂ ਕਰੂਗਾ।
ਵੈਕਸੀਨੇਸ਼ਨ ਬਿਮਾਰੀ ਹੋਣ ਤੋਂ ਪਹਿਲਾਂ ਤੰਦਰੁਸਤ ਤੇ ਠੀਕ ਜਾਨਵਰ ਨੂੰ ਲੱਗਦੀ ਆ, ਜਿਹੜਾ ਐਂਟੀਡੋਟ ਆ ਉਹ ਬਿਮਾਰੀ ਦੇ ਵਿੱਚ ਵੀ ਲੱਗ ਜਾਂਦਾ। ਠੀਕ ਆ, ਬਹੁਤ ਸਾਰੀਆਂ ਕੰਪਨੀਆਂ ਦੇ ਆਉਂਦੇ ਨੇ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਜਿੰਨੇ ਵੀ ਐਂਟੀ ਪ੍ਰੋਟੋਜ਼ੋਆ ਨੇ ਉਹ ਸਾਰੀਆਂ ਹੀ ਕੰਪਨੀਆਂ ਕਲੇਮ ਕਰਦੀਆਂ ਨੇ ਉਹਨਾਂ ਦੇ ਵੀ ਇਹ ਐਂਟੀਡੋਟ ਨੇ ਸਰਾ ਦੇ। ਸਰਾ ਹੋ ਗਿਆ, ਬੇਬੀਓਸਿਸ ਹੋ ਗਿਆ, ਥੁਲੇਰੀਓਸਿਸ ਹੋ ਗਿਆ, ਇਹ ਸਾਰੀਆਂ ਪ੍ਰੋਟੋਜ਼ੋਆ ਡਿਸੀਜ਼ ਨੇ। ਤੇ ਹੁਣ ਗੱਲ ਕਰਦੇ ਹਾਂ ਇਲਾਜ ਦੀ। ਇਲਾਜ ਹਮੇਸ਼ਾ ਸਿੰਪਟੋਮੈਟਿਕ ਹੁੰਦਾ। ਇਹਨੂੰ ਜਿਵੇਂ ਨਰਵਾਈਨ ਟੌਨਿਕ ਵਗੈਰਾ ਤੇ ਡ੍ਰਿਪ ਬਿਲਕੁਲ ਨਹੀਂ ਲਾਈ ਹੈਗੀ ਕਿਸੇ ਵੀ ਪ੍ਰਕਾਰ ਦੀ, ਤੇ ਬਸ ਇੱਕ ਐਂਟੀਡੋਟ ਦਿੱਤਾ ਗਿਆ, ਉਹਦੇ ਨਾਲ ਇਹਦੀ ਇੰਨੀ ਜ਼ਿਆਦਾ ਰਿਕਵਰੀ ਹੋ ਗਈ। ਤੇ ਕਈ ਵਾਰ ਇਹ ਇਲਾਜ 15 ਤੋਂ 20 ਦਿਨ ਵੀ ਚੱਲਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ। ਉਹ ਜਿਵੇਂ ਜਿਵੇਂ ਸਿੰਪਟਮ ਆਈ ਜਾਣਗੇ, ਤੁਸੀਂ ਉਵੇਂ ਉਵੇਂ ਉਹਨੂੰ ਕਿਉਰ ਕਰੀ ਜਾਣਾ ਹੁੰਦਾ ਤੇ ਤੁਹਾਨੂੰ ਸਕਸੈਸ ਮਿਲ ਜਾਂਦੀ ਆ। ਬਹੁਤ ਜ਼ਿਆਦਾ ਵਾਧੂ ਇਲਾਜ ਵੀ ਮੌਤ ਦਾ ਕਾਰਨ ਬਣ ਜਾਂਦੇ ਨੇ। ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਦੂਸਰੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਜਿਹਦੇ ਵਿੱਚ ਇੱਕ ਮਹੀਨੇ ਬਾਅਦ ਵਛੇਰੀ ਰਿਕਵਰ ਹੋਈ ਹੈ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ।